ਗੱਡੀ ਘੈਂਟ ਗੱਲਬਾਤ ਆ, ਸੀਟ ਕਵਰ ਚੰਗੀ ਆ ਗੱਡੀ ਦੇ, ਬਿਲਕੁਲ ਓਕੇ ਹੈਗੀ। ਏਸੀ, ਹੀਟਰ ਸਭ ਕੁਝ ਚੱਲਦਾ ਬਾਈ ਜੀ, ਮਿਊਜ਼ਿਕ ਸਿਸਟਮ ਪੂਰਾ ਵਧੀਆ, ਮੈਟ ਪੂਰੇ ਘੈਂਟ। ਗੁਰਪੇਜ ਲਿਸ਼ਕਾਂ ਮਾਰਦੀ ਆ ਹਨਾ, ਜਮਾ ਓਕੇ ਆ ਬਾਈ, ਗੋਡੇ ਪਿੱਲਰਾਂ ਦੀ ਸੀਲਡ ਆ। ਤੇ ਪੇਜ ਨੂੰ ਫੋਲੋ ਕਰ ਲਿਆ ਕਰੋ ਮੇਰਾ ਵੀਰ ਬਣ ਕੇ, ਤੁਹਾਡੀ ਖਾਤਰ ਆਪਾਂ ਮਿਹਨਤ ਕਰਦੇ ਰਹਿੰਦੇ ਆ, ਇਹ ਗੱਡੀਆਂ ਨਵੀਆਂ ਤੋਂ ਨਵੀਆਂ ਲੈ ਕੇ ਆਉਂਦੇ ਰਹਿੰਦੇ ਆ। ਸਾਰੀ ਸੀਲਡ ਗੱਡੀ ਆ, ਪਹਿਲੇ ਨਾਂ ਦੀ ਆ, ਦੋ ਹਜ਼ਾਰ ਬਾਰਾਂ ਮਾਡਲ ਆ। ਛੋਟੀ ਜਿਹੀ ਬੈਟਰੀ ਨਹੀਂ, ਵੱਡਾ ਬੈਟਰੀ ਧਰਿਆ ਹੋਇਆ ਇਹਦੇ ਵਿੱਚ ਬਾਈ, ਕੜਕ ਦੇ ਨੇ ਸਲਫ ਚੱਕਦੀ ਆ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਪੀ ਬੀ ਜ਼ੀਰੋ ਤਿੰਨ ਕਾਰ ਬਾਜ਼ਾਰ ਪਿੰਡ Salabutpura ਦੇ ਗੁਰਪੇਜ ਫਰਮ ਤੇ ਮਰਾਦੀ ਕਰਾਂ ਨਿਗਾ। ਪੀ ਬੀ ਜ਼ੀਰੋ ਤਿੰਨ ਕਾਰ ਬਾਜ਼ਾਰ ਪਿੰਡ Salabutpura। ਦੋਸਤੋ ਸਭ ਤੋਂ ਪਹਿਲਾਂ ਤਾਂ ਨਾ ਪੇਜ ਨੂੰ ਫੋਲੋ ਕਰ ਲਓ, Punjab Toor ਨੂੰ ਇੰਸਟਾਗ੍ਰਾਮ, ਯੂਟਿਊਬ ਤੇ ਫੇਸਬੁੱਕ ਤੇ। ਗੱਡੀਆਂ ਵੱਡੀਆਂ ਹੋਣਗੀਆਂ, ਉੱਚੇ ਮਾਡਲ ਹੋਣਗੇ, ਰੇਟ ਬਿਲਕੁਲ ਜਾਇਜ਼ ਹੋਣਗੇ। ਗੁਰਪੇਜ ਮਾੜਾ ਇੱਧਰਲੇ ਪਾਸੇ ਮਰਾਈ ਕਰਾਂ ਨਿਗਾਹ, ਤੁਹਾਡੇ ਵਾਸਤੇ ਆਪਾਂ ਮੇਲਾ ਲਾ ਰੱਖਿਆ ਬਾਈ, ਹਰ ਇੱਕ ਪ੍ਰਕਾਰ ਦੀ ਗੱਡੀ ਆਪਣੇ ਕੋਲੇ ਹਾਜ਼ਰ ਆ ਗਈ। ਪਹਿਲੇ ਦੂਜੇ ਨਾਂ ਦੀਆਂ ਗੱਡੀਆਂ ਗਈਆਂ, ਐਨ ਓਕੇ ਗੱਲਬਾਤ ਆ। ਬਰਨਾਲਾ ਬਾਜਾਖਾਨਾ ਰੋਡ ਉੱਪਰ ਕਾਰ ਬਾਜ਼ਾਰ ਆ ਬਾਈ Salabutpura, ਤੇ ਜਲਦ ਤੋਂ ਜਲਦ ਆ ਜਾਇਆ ਕਰੋ, ਲੈ ਜਾ ਕਰੋ ਡੀਲ ਚੱਕ ਕੇ ਬਾਈ, ਰੇਟ ਜਮਾ ਜਾਇਜ਼ ਹੁੰਦੇ ਆ। ਕਰੂਜ਼ ਲਿਆਂਦੀ ਆ, ਲੈ ਵੀ ਗੁਰਪੇਜ, ਸੈਂਟਰ ਲੌਕਿੰਗ ਵਾਲੀ ਗੱਡੀ ਦੇ ਨਾਲ ਚਾਬੀ ਆ, ਚਿੱਟੇ ਕਲਰ ਦੀ ਆ ਗੱਡੀ, ਰੰਗ ਪੇਂਟ ਦੀ ਸਾਰੀ ਓਰੀਜਨਲ ਆ, ਮਾੜੀ ਮੋਟੀ ਟੱਚਿੰਗ ਹੈਗੀ। ਤੇ ਸਭ ਤੋਂ ਵੱਡੀ ਖਾਸੀਅਤ ਇਹ ਆ ਵੀ ਬਾਰਾਂ ਮਾਡਲ ਆ, ਪਾਸਿੰਗ ਫਿਲਹਾਲ ਪਈ ਆ ਦੋ ਹਜ਼ਾਰ ਸਤਾਈ ਤੋਂ ਲੈ ਕੇ ਦੋ ਹਜ਼ਾਰ ਅਠਾਈ ਦੇ ਵਿੱਚ ਵਿੱਚ। ਗੁਰਪੇਜ ਟਿਕਾ ਕੇ ਦਿਖਾ ਦੀ ਗੱਡੀ ਕਰਾਂ ਜਮਾ ਜਚਾ ਕੇ। ਅਲਾਏ ਲੱਗੇ ਵਾ ਬਾਈ, ਜਿਹੜੇ ਕੰਪਨੀ ਫਿਟਡ ਵਾਲੇ ਨਾਲ ਹੀ ਆਉਂਦੇ ਆ ਉਹੀ ਅਲਾਏ ਲੱਗੇ ਵੇ ਆ। ਗੱਡੀ ਘੈਂਟ ਆ, ਵਿਦਆਊਟ ਸਨਰੂਫ ਵਾਲੀ ਆ ਇਹ, ਤੇ ਇੰਜਨ ਗੇਅਰ ਦੀ ਬਿਲਕੁਲ ਓਕੇ ਆ। ਲੈ ਵੀ ਗੁਰਪੇਜ ਮਰਵਾਈ ਕਰਾਂ ਨਿਗਾਹ ਇਧਰਲੇ ਪਾਸੇ। ਗੱਡੀ ਘੈਂਟ ਗੱਲਬਾਤ ਆ, ਸੀਟ ਕਵਰ ਚੰਗੀ ਆ ਗੱਡੀ ਦੇ, ਬਿਲਕੁਲ ਓਕੇ ਹੈਗੀ। ਏਸੀ, ਹੀਟਰ ਸਭ ਕੁਝ ਚੱਲਦਾ ਬਾਈ ਜੀ, ਮਿਊਜ਼ਿਕ ਸਿਸਟਮ ਪੂਰਾ ਵਧੀਆ, ਮੈਟ ਪੂਰੇ ਘੈਂਟ ਆ, ਗੱਡੀ ਇੰਜਨ ਗੇਅਰ ਦੀ ਓਕੇ ਆ। ਲੈ ਵੀ ਗੁਰਪੇਜ ਛੱਤ ਛੁੱਤ ਤੇ ਮਰਾਦੀ ਕਰਾਂ ਨਿਗਾਹ, ਟਿਕਾ ਕੇ ਦਿਖਾ ਦੀ, ਮਗਰਲੇ ਟਾਇਰਾਂ ਤੇ ਵੀ ਮਰਾਦੀ ਨਿਗਾਹ। ਤੇ ਲੱਗੀ ਵੱਜੀ ਬਾਈ ਕਿਸੇ ਪਾਸੋਂ ਨਹੀਂ, ਆਪਣੇ ਕੋਲੇ ਲੱਗੀ ਵੱਜੀ ਗੱਡੀ ਕੋਈ ਨਹੀਂ ਹੁੰਦੀ। ਸਭ ਤੋਂ ਵੱਡੀ ਖਾਸੀਅਤ ਤਾਂ ਇਹ ਹੈਗੀ ਆਪਣੇ ਕੋਲੇ ਲੱਗੀ ਵੱਜੀ ਗੱਡੀ ਨਹੀਂ ਹੁੰਦੀ ਕਿ। ਕਰੂਜ਼ ਦੋ ਹਜ਼ਾਰ ਬਾਰਾਂ ਮਾਡਲ, ਪਹਿਲੇ ਨਾਂ ਦੀ, ਤੇ ਘੈਂਟ ਗੱਲਬਾਤ ਆ। ਲੈ ਵੀ ਗੁਰਭੇਜ ਕਹਿੰਦਾ ਇੱਧਰ ਦੀ ਵੀ ਮਰਾਉਣੀ ਆ ਨਿਗਾਹ, ਓਕੇ ਮਰਾ ਦੇ ਬਈ ਨਿਗਾਹ ਕਰਾ ਜਚਾ ਕੇ ਦਿਖਾ। ਅੱਛਾ ਸੀਟ ਕਵਰ, ਹਾਂ ਬਈ ਆ ਥੋੜਾ ਸੀਟ ਕਵਰ ਫਟਿਆ ਵਗਾ, ਬਾਕੀ ਜਿੰਨੀ ਗੱਲਬਾਤ ਹੁੰਦੀ ਆਪਾਂ ਦੱਸਦੇ ਹੁੰਦੇ ਹੈਗੇ। ਗੁਰਭੇਜ ਕਹਿੰਦਾ ਬਾਈ ਇਹ ਜ਼ਰੂਰ ਦੱਸ ਮਿੱਤਰ ਪਿਆਰਿਆਂ ਨੂੰ, ਇਹ ਬੰਦਾ ਯਾਰ ਸਾਫ਼ ਦਿਲ ਆ ਯਾਰ, ਸਾਫ਼ ਦਿਲ ਬੰਦੇ ਦਾ ਇੱਥੋਂ ਪਤਾ ਲੱਗ ਜਾਂਦਾ। ਗੁਰਭੇਜ ਕਹਿੰਦਾ ਬਾਈ ਦੱਸੋ ਵੀ ਜੇ ਮਾੜਾ ਜਿਹਾ ਸੀਟ ਕਵਰ ਫਟਿਆ ਵਾ ਤਾਂ ਦੱਸੋ, ਕੋਈ ਨਹੀਂ ਬਾਈ ਕਰਾ ਦਾਂਗੇ ਹੱਲ ਆਪਾਂ, ਉਹਦੀ ਨਾ ਟੈਨਸ਼ਨ ਲਓ। ਲੈ ਵੀ ਆਹ ਕੀ ਬਾਤ ਆ, ਗੁਰਭੇਜ ਲਿਸ਼ਕਾਂ ਮਾਰਦੀ ਆ ਹਨਾ, ਜਮਾ ਓਕੇ ਆ ਬਾਈ, ਗੋਡੇ ਪਿੱਲਰਾਂ ਦੀ ਸੀਲਡ ਆ। ਤੇ ਪੇਜ ਨੂੰ ਫੋਲੋ ਕਰ ਲਿਆ ਕਰੋ ਮੇਰਾ ਵੀਰ ਬਣ ਕੇ, ਤੁਹਾਡੀ ਖਾਤਰ ਆਪਾਂ ਮਿਹਨਤ ਕਰਦੇ ਰਹਿੰਦੇ ਆ, ਇਹ ਗੱਡੀਆਂ ਨਵੀਆਂ ਤੋਂ ਨਵੀਆਂ ਲੈ ਕੇ ਆਉਂਦੇ ਰਹਿੰਦੇ ਆ। ਸਾਰੀ ਸੀਲਡ ਗੱਡੀ ਆ, ਪਹਿਲੇ ਨਾਂ ਦੀ ਆ, ਦੋ ਹਜ਼ਾਰ ਬਾਰਾਂ ਮਾਡਲ ਆ। ਛੋਟੀ ਜਿਹੀ ਬੈਟਰੀ ਨਹੀਂ, ਵੱਡਾ ਬੈਟਰੀ ਧਰਿਆ ਹੋਇਆ ਇਹਦੇ ਵਿੱਚ ਬਾਈ, ਕੜਕ ਦੇ ਨੇ ਸਲਫ ਚੱਕਦੀ ਆ।
ਰੰਗ ਪੇਂਟ ਦੀ ਵੀ ਓਰੀਜਨਲ ਆ, ਸੀਲਡ ਆ ਸਾਰੀ ਗੱਡੀ, ਫੱਟੀ ਫੁੱਟੀ ਸਾਰਾ ਕੁਝ ਨਾਲ ਦਾ। ਕਰੂਜ਼ ਲਵਰ ਵਾਲਿਆਂ ਵਾਸਤੇ ਆ ਬਾਈ, ਜਿਹੜੇ ਵਰਨਾ ਭਾਲਦੇ ਹੁੰਦੇ ਆ, ਕਰੂਜ਼ ਲੈ ਜਾਓ ਚੱਕ ਕੇ। ਤੇ ਬਾਈ ਜੀ ਦੋ ਹਜ਼ਾਰ ਬਾਰਾਂ ਮਾਡਲ, ਪਹਿਲੇ ਨਾਂ ਦੀ, ਓਨਲੀ ਦੋ ਲੱਖ ਦਸ ਹਜ਼ਾਰ ਰੁਪਿਆ ਡਿਮਾਂਡ ਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਹੋ ਜਾਊਗਾ। ਨੰਬਰ ਸਕਰੀਨ ਤੇ ਆ। ਵੀਡੀਓ ਨੂੰ ਮੇਰਾ ਵੀਰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਪੇਜ ਨੂੰ ਫੋਲੋ ਕਰ ਲਓ। ਧੰਨਵਾਦ ਜੀ।